ਡੀਆਈਜੀ ਹਰਚਰਨ ਭੁੱਲਰ ਦਾ ਮਾਮਲਾ ਕਾਫੀ ਭਖਿਆ ਹੋਇਆ, ਉਸ ਦੇ ਨਾਲ ਸਿਆਸਤ ਵੀ ਕਾਫੀ ਭਖੀ ਹੋਈ ਹੈ। ਲਗਾਤਾਰ ਆਮ ਆਦਮੀ ਪਾਰਟੀ ਉੱਤੇ ਵਿਰੋਧੀਆਂ ਦੇ ਵੱਲੋਂ ਨਿਸ਼ਾਨੇ ਸਾਧੇ ਜਾ ਰਹੇ ਸਨ ਤੇ ਸਵਾਲ ਚੁੱਕੇ ਜਾ ਰਹੇ ਸਨ ਕਿ ਕਿਉਂ ਹੁਣ ਤੱਕ ਮੁੱਖ ਮੰਤਰੀ ਭਗਵੰਤ ਮਾਨ, ਜਿਨ੍ਹਾਂ ਕੋਲ ਗ੍ਰਹਿ ਵਿਭਾਗ ਹੈ, ਤੇ ਆਮ ਆਦਮੀ ਪਾਰਟੀ ਦਾ ਕੋਈ ਵੀ ਐਮਐਲਏ ਕਿਉਂ ਨਹੀਂ ਬੋਲ ਰਿਹਾ, ਇਸ ਤੇ ਚੁੱਪੀ ਕਿਉਂ ਜਿਹੜੀ ਉਹ ਧਾਰੀ ਹੋਈ ਹੈ। ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਚੁੱਪੀ ਤੋੜ ਦਿੱਤੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦਾ ਪਹਿਲਾ ਬਿਆਨ ਸਾਹਮਣੇ ਆਇਆ। ਉਸ ਬਿਆਨ ਦੇ ਕੀ ਮਾਇਨੇ ਨੇ, ਕੀ ਉਸ ਬਿਆਨ ਨੂੰ ਕਿਸ ਤਰੀਕੇ ਦੇ ਨਾਲ ਸਮਝੀਏ, ਤੇ ਇਸੇ ਬਿਆਨ ਨੂੰ, ਮੁੱਖ ਮੰਤਰੀ ਦੇ ਬਿਆਨ ਨੂੰ ਲੈ ਕੇ ਸੁਖਬੀਰ ਬਾਦਲ ਦਾ ਵੀ ਇੱਕ ਬਿਆਨ ਆਉਂਦਾ ਹੈ। ਉਹਨਾਂ ਨੇ ਮੁੱਖ ਮੰਤਰੀ ਤੇ ਨਿਸ਼ਾਨੇ ਸਾਧੇ ਨੇ, ਉਹਨਾਂ ਨੇ ਕੀ ਕੁਝ ਕਿਹਾ ਉਸ ਤੇ ਵੀ ਚਰਚਾ ਕਰਾਂਗੇ। ਤੇ ਹਰਚਰਨ ਭੁੱਲਰ ਦੀਆਂ ਜੋ ਕਾਰਵਾਈ ਹੋ ਰਹੀ ਹੈ ਉਸ ਮਾਮਲੇ ਦੇ ਵਿੱਚ, ਜੋ ਪਰਤਾਂ ਖੁੱਲ ਰਹੀਆਂ ਨੇ ਉਸ ਦੇ ਵਿੱਚ, ਹੁਣ ਸੀਬੀਆਈ ਨੇ ਲੋਕਰ ਵੀ, ਬੈਂਕ ਲੋਕਰ ਵੀ ਖੰਗਾਲੇ ਨੇ, ਉਹਨਾਂ ਦੇ ਵਿੱਚੋਂ ਕੀ ਕੁਝ ਬਰਾਮਦ ਹੋਇਆ, ਜੋ ਡਾਇਰੀ ਦੀ ਜਾਂਚ ਹੋ ਰਹੀ ਸੀ ਉਸ ਦੇ ਵਿੱਚ ਕੀ ਕੁਝ ਸਾਹਮਣੇ ਆਇਆ ਹੈ, ਕੀ ਹੁਣ ਹੋਰ ਵੀ ਅਫਸਰਾਂ ਨੂੰ ਸੰਮਨ ਹੋ ਸਕਦੇ ਨੇ, ਇਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਜਥੇਦਾਰ ਦਾ ਬੀਤੇ ਦਿਨੀ ਫਿਰ ਵਿਰੋਧ ਹੋਇਆ। ਇੱਕ ਪਾਸੇ ਲੱਗ ਰਿਹਾ ਸੀ ਕਿ ਚਲੋ ਹੁਣ ਜੋ ਉਹਨਾਂ ਨੂੰ ਸੰਦੇਸ਼ ਦੇਣ ਦਿੱਤਾ ਗਿਆ, ਸਿੱਖ ਕੌਮ ਨੂੰ ਉਹਨਾਂ ਨੇ ਸੰਦੇਸ਼ ਦਿੱਤਾ ਹੈ, ਤੇ ਕੀ ਉਹਨਾਂ ਦੀ ਮਾਨਤਾ ਪ੍ਰਾਪਤ ਹੋ ਗਈ ਉਹਨਾਂ ਨੂੰ ਕਿ ਜਥੇਦਾਰ ਮੰਨ ਲਿਆ ਗਿਆ ਜੋ ਵਿਰੋਧ ਕਰ ਰਹੇ ਸਨ, ਪਰ ਨਹੀਂ, ਨਿਹੰਗ ਜਥੇਬੰਦੀਆਂ ਦੇ ਵੱਲੋਂ ਫਿਰ ਉਹਨਾਂ ਦਾ ਵਿਰੋਧ ਕੀਤਾ ਗਿਆ, ਉਹਨਾਂ ਦੇ ਕੋਲੋਂ ਸਨਮਾਨ ਨਹੀਂ ਲਿਆ ਗਿਆ। ਤੇ ਕੀ ਆਉਂਦੇ ਦਿਨਾਂ ਨੂੰ ਹੁਣ ਜੋ ਵਿਰੋਧ ਕਰ ਰਹੇ ਸਨ ਉਹ ਜਥੇਦਾਰ ਨੂੰ ਜਥੇਦਾਰ ਦੀ ਮਾਨਤਾ ਦੇਣਗੇ, ਕਿ ਉਹਨਾਂ ਨੂੰ ਮੰਨ ਲੈਣਗੇ ਜਥੇਦਾਰ, ਕੀ ਕੁਝ ਵਾਪਰ ਸਕਦਾ ਆਉਂਦੇ ਦਿਨਾਂ ਨੂੰ, ਇਸ ਤੇ ਵੀ ਚਰਚਾ ਕਰਾਂਗੇ। ਤੇ ਉਧਰ ਹੀ ਸਾਬਕਾ ਡੀਜੀਪੀ ਮੁਸਤਫਾ ਦੇ ਬੇਟੇ ਦਾ ਜੋ ਕਤਲ ਦਾ ਇਲਜ਼ਾਮ ਉਹਨਾਂ ਦੇ ਉੱਤੇ ਲੱਗਿਆ, ਉਸ ਨੂੰ ਲੈ ਕੇ ਵੀ ਉਹ ਮੀਡੀਆ ਅੱਗੇ ਆਏ ਨੇ, ਇੱਕ ਵੱਡਾ ਬਿਆਨ ਉਹਨਾਂ ਨੇ ਵੀ ਦਿੱਤਾ ਹੈ, ਪਹਿਲਾ ਬਿਆਨ ਸਾਹਮਣੇ ਆਇਆ, ਉਹ ਕੀ ਕੁਝ ਬੋਲ ਰਹੇ ਨੇ ਇਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਵੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਨਿਹੰਗ ਜਥੇਬੰਦੀਆਂ ਨੇ ਬੀਤੇ ਦਿਨੀ ਬੰਦੀ ਛੋੜ ਦਿਵਸ ਦੇ ਉੱਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜੋ ਕਾਰਜਕਾਰੀ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਤੋਂ ਸਨਮਾਨ ਲੈਣ ਤੋਂ ਇਨਕਾਰ ਕਰ ਦਿੱਤਾ, ਵਿਰੋਧ ਕੀਤਾ ਜੋ ਪਹਿਲਾਂ ਵੀ ਕੀਤਾ ਜਾਂਦਾ ਸੀ, ਪਹਿਲਾਂ ਵੀ ਵਿਰੋਧ ਹੋਏ ਨੇ ਕਈ ਸਮਾਗਮਾਂ ਦੇ ਉੱਤੇ। ਤੇ ਕੀ ਲੱਗਦਾ ਹੈ ਕਿ ਆਉਂਦੇ ਦਿਨਾਂ ਨੂੰ ਇਹ ਮਾਨਤਾ ਜਿਹੜੀ ਉਹਨਾਂ ਨੂੰ ਪ੍ਰਾਪਤ ਹੋ ਸਕਦੀ ਹੈ, ਜਾਂ ਵਿਰੋਧ ਇਸੇ ਤਰੀਕੇ ਦੇ ਨਾਲ ਜੋ ਵਿਵਾਦ ਲਗਾਤਾਰ ਵੱਧਦਾ ਹੀ ਜਾਵੇਗਾ, ਜਾਂ ਫਿਰ ਸ਼੍ਰੋਮਣੀ ਕਮੇਟੀ ਕੋਈ ਇਸ ਦਾ ਹੱਲ ਕੱਢੇਗੀ?
ਪਹਿਲੀ ਗੱਲ ਤੇ ਇਹ ਆ ਵੀ ਇਹਦੇ ਵਿੱਚ ਸਭ ਤੋਂ ਪਹਿਲਾਂ ਜਥੇਦਾਰ ਗੜਗੱਜ ਦੇ ਖਿਲਾਫ ਸਾਡੇ ਦਮਦਮੀ ਟਕਸਾਲ ਵਾਲਿਆਂ ਨੇ ਅਨੰਦਪੁਰ ਸਾਹਿਬ ਵਿਖੇ, ਜਿੱਥੇ ਇਹਨਾਂ ਨੇ ਆਪਣਾ ਇੱਕ ਗੁਰਦਰਸ਼ਨ ਪ੍ਰਕਾਸ਼ ਗੁਰਦੁਆਰਾ ਬਣਾਇਆ, ਉੱਥੇ ਇੱਕ ਮੀਟਿੰਗ ਬੁਲਾਈ ਸੀਗੀ। ਉਹ ਮੀਟਿੰਗ 'ਚ ਬਹੁਤ ਹੀ ਇਹਨਾਂ ਨੂੰ ਹੰਗਾਮ ਜਿਹੜਾ ਹੁੰਗਾਰਾ ਨਹੀਂ ਮਿਲਿਆ ਸੀ
ਜੀ।
ਲੇਕਿਨ ਫਿਰ ਜਥੇਬੰਦੀਆਂ ਦੇ ਆਗੂ ਇਹ ਸੀ ਜਿਨ੍ਹਾਂ ਨੇ ਇਹ ਕਿਹਾ ਸੀ ਕਿ ਅਸੀਂ ਕੁਲਦੀਪ ਸਿੰਘ ਨੂੰ ਜਥੇਦਾਰ ਨਹੀਂ ਮੰਨਦੇ, ਕਿ ਨਾ ਇਹਦੀ ਕਿਸੇ ਨਾਲ ਗੱਲਬਾਤ ਕਰਕੇ ਨਿਯੁਕਤੀ ਕੀਤੀ ਗਈ ਹੈ ਤੇ ਨਾ ਇਹਦੀ ਦਸਤਾਰਬੰਦੀ ਹੋਈ ਹੈ
ਜੀ।
ਉਸ ਤੋਂ ਬਾਅਦ ਦਮਦਮੀ ਟਕਸਾਲ ਨੇ ਜਦੋਂ ਸ਼੍ਰੋਮਣੀ ਕਮੇਟੀ ਦਾ ਇੱਕ ਹਾਊਸ ਹੋ ਰਿਹਾ ਸੀਗਾ, ਉਦੋਂ ਉਹਨਾਂ ਨੇ ਆ ਕੇ ਦਰਬਾਰ ਸਾਹਿਬ ਦੇ ਬਾਹਰ, ਦਫ਼ਤਰ ਦੇ ਬਾਹਰ ਇੱਕ ਪ੍ਰੋਟੈਸਟ ਵੀ ਕੀਤਾ ਸੀ। ਉਹਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਵੀ ਸ਼ਾਮਲ ਸੀ, ਦਮਦਮੀ ਟਕਸਾਲ ਵੀ ਸ਼ਾਮਲ ਸੀ। ਉਹਨਾਂ ਦਾ ਮੰਗ ਪੱਤਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਜਾ ਕੇ ਲਿਆ ਸੀਗਾ। ਤੇ ਧਾਮੀ ਸਾਹਿਬ ਨੇ ਜਦੋਂ ਉਹਨਾਂ ਦਾ ਮੰਗ ਪੱਤਰ ਲਿਆ ਤੇ ਮੰਗ ਪੱਤਰ ਲੈਣ ਤੋਂ ਬਾਅਦ ਉਹਨਾਂ ਨੂੰ ਭਰੋਸਾ ਦਿੱਤਾ ਸੀ ਵੀ ਜਲਦੀ ਸੀ ਇਹਦਾ ਹੱਲ ਕੱਢ ਲਿਆ ਜਾਵੇਗਾ
ਜੀ।
ਤੇ ਬਾਬਾ ਧੂਮਾ ਜੀ ਨਾਲ ਉਸ ਤੋਂ ਬਾਅਦ ਜਿਹੜੇ ਸਾਡੇ ਇਹ ਮਾਨਯੋਗ ਹੈਗੇ ਸੀਗੇ ਧਾਮੀ ਸਾਹਿਬ, ਉਹ ਮਿਲਦੇ ਗਿਲਦੇ ਹੀ ਰਹੇ, ਉਹਨਾਂ ਦੇ ਡੇਰੇ 'ਚ ਵੀ ਗਏ, ਉਹਨਾਂ ਨਾਲ ਗੱਲਬਾਤ ਵੀ ਕੀਤੀ। ਲੇਕਿਨ ਹੁਣ ਮਾਮਲਾ ਜਿਹੜਾ ਸੀ ਉਹ ਕਾਫੀ ਵਿਗੜ ਚੁੱਕਾ ਸੀਗਾ, ਇੱਕਦਮ ਸੂਤਰ ਨਹੀਂ ਸੀ ਆਉਂਦਾ।
ਜੀ।
ਤੇ ਤੁਹਾਨੂੰ ਪਤਾ ਹੋਏਗਾ ਛੇ ਜੂਨ ਨੂੰ ਬਕਾਇਦਾ ਤੌਰ ਤੇ ਦਮਦਮੀ ਟਕਸਾਲ ਨੇ ਤੇ ਬੁੱਢਾ ਦਲ ਨੇ ਗੱਲ ਕਹੀ ਸੀਗੀ ਵੀ ਅਸੀਂ ਇਸ ਵਿਅਕਤੀ ਨੂੰ ਇੱਥੇ ਸੰਦੇਸ਼ ਨਹੀਂ ਪੜ੍ਹਨ ਦੇਵਾਂਗੇ।
ਜੀ।
ਕੌਮ ਦੇ ਨਾਲ ਸੰਦੇਸ਼ ਨਹੀਂ ਸੀ ਪੜ੍ਹਨ ਦਿੱਤਾ ਇਹਨਾਂ ਨੂੰ। ਤੇ ਇਹ ਮੁੜ ਕੇ ਕਹਿੰਦੇ ਸੀ ਮੈਂ ਆਪਣੀ ਅਰਦਾਸ 'ਚ ਜਿਹੜੀ ਗੱਲ ਕਰਤੀ ਕਰਤੀ ਤੇ ਅਸੀਂ ਗੱਲ ਕਹੀ ਸੀ ਵੀ ਅਰਦਾਸ ਕੀਤੀ ਹੈ ਤੇ ਬੱਜਰ ਗੁਨਾਹ ਕੀਤਾ, ਤੁਹਾਡੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਇਹਦਾ ਮਤਲਬ ਸੰਦੇਸ਼ ਤੁਸੀਂ ਗੁਰੂ ਨੂੰ ਸੁਣਾ ਰਹੇ ਹੋ।
ਜੀ।
ਗੁਰੂ ਅੱਗੇ ਅਰਦਾਸ ਜੋਦੜੀ ਹੁੰਦੀ ਆ, ਤੁਸੀਂ ਕੌਣ ਹੋ ਦੇਸ਼ ਦੇਸ਼ ਦੇ ਨੂੰ ਸੰਦੇਸ਼ ਦੇਣ ਵਾਲੇ ਗੁਰੂ ਨੂੰ? ਲੇਕਿਨ ਸਾਡੇ ਵੱਲੋਂ ਵਿਰੋਧ ਕੀਤਾ ਕੁਝ ਲੋਕਾਂ ਨੇ, ਹੋਰ ਵੀ ਇੱਥੇ ਗੱਲ ਕੀਤੀ, ਤਾਂ ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੀ ਬੋਲਤੀ ਬੰਦ ਹੋ ਗਈ
ਜੀ।
ਸਹਿਜੇ ਸਹਿਜੇ ਦਬਾਅ ਘਟਦਾ ਗਿਆ, ਦਮਦਮੀ ਟਕਸਾਲ ਵੀ ਚੁੱਪ ਹੋ ਗਈ। ਬਾਬਾ ਜੀ ਤੇ ਫਿਰ ਮਹਾਰਾਸ਼ਟਰ ਜਾ ਕੇ ਡੇਰੇ ਲਾ ਲਏ ਉਹਨਾਂ ਨੇ, ਉੱਥੇ ਰਹਿੰਦੇ ਨੇ ਅੱਜ ਕੱਲ੍ਹ। ਤੇ ਬੁੱਢਾ ਦਲ ਵਾਲੇ ਜਿਹੜੇ ਸਾਡੇ ਮੁਖੀ ਨੇ ਬਾਬਾ ਬਲਬੀਰ ਸਿੰਘ, ਉਹਨਾਂ ਬਾਰੇ ਤੇ ਕਿਹਾ ਜਾਂਦਾ ਵਾ ਕਿ ਲਾਲੂ ਪ੍ਰਸਾਦ ਯਾਦਵ ਨੇ ਇੱਕ ਗੱਲ ਕਹੀ ਸੀ, ਜਬ ਤੱਕ ਰਹੇਗਾ ਆਲੂ ਤਬ ਤੱਕ ਰਹੇਗਾ ਬਿਹਾਰ ਮੇਂ ਲਾਲੂ। ਤੇ ਉਹਦੇ ਜਵਾਬ ਦੇ ਵਿੱਚ ਭਾਜਪਾ ਆਗੂ ਹੁੰਦੇ ਸੀ ਸ਼ਤਰੂਘਨ ਸਿਨਹਾ, ਉਹਨੇ ਕਿਹਾ ਸੀ ਸਮੋਸੇ ਮੇਂ ਆਲੂ ਤੇ ਰਹਿ ਸਕਦਾ, ਬਿਹਾਰ ਮੇਂ ਲਾਲੂ ਨਹੀਂ ਰਹਿ ਸਕਦਾ। ਤੇ ਪਿਛਲੇ ਪਿਛਲੇ ਸਿਰਫ ਵੀਹ ਸਾਲ ਤੋਂ ਬਕਾਇਦਾ ਤੌਰ ਤੇ ਲਾਲੂ ਵਾਕਈ ਸੱਤਾ ਤੋਂ ਬਾਹਰ ਨੇ ਕਈ ਵਾਰੀ ਉਹ ਜੇਲ੍ਹ ਗਏ, ਕਈ ਵਾਰੀ ਜੇਲ੍ਹ ਤੋਂ ਬਾਹਰ ਆਏ, ਕਈ ਵਾਰੀ ਹਸਪੀਟਲ ਗਏ, ਲੇਕਿਨ ਉਹ ਬਾਹਰ।
ਜੀ।
ਇਸੇ ਤਰ੍ਹਾਂ ਸਾਡੇ ਬੁੱਢਾ ਦਲ ਵਾਲੇ ਮੁਖੀ ਨੇ ਸਾਂਝੇ ਜਿਹੇ ਬੰਦੇ ਨੇ। ਬੁੱਢਾ ਦਲ ਦੇ ਦਸ ਮੁਖੀ ਬਕਾਇਦਾ ਤੌਰ ਤੇ ਸ੍ਰੀ ਅਕਾਲ ਤਖਤ ਦੇ ਜਥੇਦਾਰ ਵੀ ਰਹੇ ਨੇ। ਤੇ ਬੁੱਢਾ ਦਲ ਦੀ ਬੁਨਿਆਦ ਕਿੱਥੋਂ ਹੋ ਗਈ? ਭਾਈ ਮਨੀ ਸਿੰਘ ਹੋਰਾਂ ਨੂੰ ਬਕਾਇਦਾ ਤੌਰ ਤੇ ਇੰਨੀ ਗੱਲ ਕਹੀ ਗਈ ਸੀਗੀ, ਬਾਬਾ ਬੁੱਢਾ ਜੀ ਨੂੰ ਕਿਹਾ ਗਿਆ ਸੀ, ਬਾਬਾ ਬੁੱਢਾ ਜੀ ਨੂੰ ਬਾਬਾ ਬੁੱਢਾ ਜੀ ਨੂੰ ਮਾਤਾ ਗੰਗਾ ਜੀ ਨੇ ਕਿਹਾ ਸੀ ਵੀ ਜਿੱਥੇ ਵੀ ਗੁਰੂ ਸਾਹਿਬ ਹੈਗੇ, ਗੁਰੂ ਹਰਗੋਬਿੰਦ ਪਾਤਸ਼ਾਹ ਹੈਗੇ, ਉਹਨਾਂ ਨੂੰ ਛੁਡਾ ਕੇ ਲੈ ਕੇ ਆਓ
ਜੀ।
ਤੀਹ ਹਜ਼ਾਰ ਵਿਅਕਤੀ ਲੈ ਕੇ, ਫੌਜ ਲੈ ਕੇ ਬਾਬਾ ਬੁੱਢਾ ਜੀ ਫਿਰ ਗਵਾਲੀਅਰ ਗਏ ਸੀਗੇ। ਲੇਕਿਨ ਉਦੋਂ ਪਹਿਲਾਂ ਫੈਸਲਾ ਇਹ ਹੋ ਗਿਆ ਸੀ ਵੀ ਸਾਈਂ ਮੀਆਂ ਮੀਰ ਨੇ ਇੰਨੀ ਗੱਲ ਕਹੀ ਸੀ ਜਹਾਂਗੀਰ ਨੂੰ ਵੀ ਟਕਰਾਓ ਦੀ ਨੀਤੀ ਨਾ ਅਪਣਾਓ, ਨੁਕਸਾਨ ਹੋਊਗਾ।
ਹੂੰ।
ਨਾਲੇ ਉਹ ਤਾਂ ਕਿਸੇ ਦੇ ਵਿਰੋਧ 'ਚ ਹੈ ਹੀ ਨਹੀਂ, ਗੁਰੂ ਸਾਹਿਬ ਕਿਸੇ ਦੇ ਵਿਰੋਧ 'ਚ ਨਹੀਂ ਹੈਗੇ। ਲੇਕਿਨ ਜਦੋਂ ਉਹ ਮਿਲੇ ਸੀ ਜਹਾਂਗੀਰ ਨੂੰ, ਜਹਾਂਗੀਰ ਨੇ ਵੇਖਿਆ ਵੀ ਮੇਰੇ ਵਾਂਗੂ ਇਹ ਕਲਗੀ ਵੀ ਲਾਉਂਦਾ ਤੇ ਮੇਰੇ ਵਾਂਗੂ ਇਹ ਠਾਠ ਬਾਠ ਵੀ ਰਹਿੰਦਾ, ਗਲ ਦੇ ਵਿੱਚ ਮੋਤੀਆਂ ਦੀ ਮਾਲਾ ਵੀ ਪਾਈ ਆ, ਹੱਥ 'ਚ ਤਲਵਾਰ ਕਿਰਪਾਨ ਵੀ ਫੜੀ ਹੈ। ਉਹਨੇ ਧੋਖੇ ਨਾਲ ਇਹਨਾਂ ਨੂੰ ਗ੍ਰਿਫਤਾਰ ਕਰਕੇ ਗੁਰੂ ਸਾਹਿਬ ਨੂੰ ਤੇ ਬੰਦ ਕੀਤਾ ਸੀ ਉੱਥੇ, ਜਿੱਥੇ ਪਹਿਲਾਂ ਬਵੰਜਾ ਰਾਏ ਰਾਜੇ ਬੰਦ ਕੀਤੇ ਸੀ ਜਿਹੜੇ ਸ਼ਾਹੀ ਠਾਠ ਬਾਠ ਰਹਿੰਦੇ ਸੀ। ਹੁਣ ਉਹਨਾਂ ਨੂੰ ਛਡਾਉਣ ਚਲੇ ਗਏ। ਸਾਈਂ ਮੀਆਂ ਮੀਰ ਨੇ ਇੰਨੀ ਗੱਲ ਕਹੀ ਵੀ ਤੁਸੀਂ ਗਲਤ ਕਰ ਰਹੇ ਹੋ। ਸਾਈਂ ਮੀਆਂ ਮੀਰ ਦੇ ਕਹਿਣ ਤੇ ਜਹਾਂਗੀਰ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਉਹਨਾਂ ਨੇ ਗੁਰੂ ਸਾਹਿਬ ਨੂੰ ਛੱਡਣ ਦੇ ਜਿਹੜੇ ਸੀ ਆਦੇਸ਼ ਦੇ ਦਿੱਤੇ ਸੀ।
ਜੀ।
ਜਦੋਂ ਗੁਰੂ ਸਾਹਿਬ ਨੂੰ ਛੱਡਣ ਦੇ ਆਦੇਸ਼ ਦੇ ਦਿੱਤੇ ਗਏ ਤੇ ਗੁਰੂ ਸਾਹਿਬ ਨੂੰ ਉਹ ਜਿਹੜੇ ਬਵੰਜਾ ਰਾਜੇ ਸੀ ਉਹ ਕਹਿੰਦੇ ਜੀ ਗੁਰੂ ਸਾਹਿਬ ਸਾਡਾ ਕੀ ਬਣੂਗਾ ਮਹਾਰਾਜ, ਸਾਨੂੰ ਤੁਸੀਂ ਇੰਨੇ ਪ੍ਰਵਚਨ ਸੁਣਾਏ ਆ, ਅਕਾਲ ਪੁਰਖ ਨਾਲ ਜੋੜਿਆ, ਸਾਡਾ ਕੀ ਬਣੂਗਾ, ਸਾਡਾ ਕੀ ਕਸੂਰ ਆ? ਮਸਕੀਨ ਹੋਰੀ ਕਹਿੰਦੇ ਆ, ਸੰਤ ਸਿੰਘ ਮਸਕੀਨ ਹੋਰੀ ਆਪਣੀ ਕਥਾ 'ਚ ਕਹਿੰਦੇ ਵੀ ਗੁਰੂ ਸਾਹਿਬ ਦਾ ਸਰੀਰ ਬੜਾ ਸੁਡੌਲ ਸੀਗਾ, ਉੱਚੇ ਲੰਮੇ ਸੀਗੇ, ਭਾਰਾ ਸਰੀਰ ਸੀਗਾ ਤੇ ਉਹ ਬਵੰਜਾ ਕਲੀਆਂ ਵਾਲਾ, ਪੰਜਾਹ ਕਲੀਆਂ ਵਾਲਾ ਵੈਸੇ ਹੀ ਚੋਲਾ ਪਾਉਂਦੇ ਸੀ।
ਜੀ।
ਤੇ ਜਦੋਂ ਉਹਨਾਂ ਦੀ ਗੱਲ ਚੱਲੀ ਕਿ ਉਹਨਾਂ ਗੁਰੂ ਸਾਹਿਬ ਨੇ ਬਾਹਰ ਆਉਣ ਤੋਂ ਇਨਕਾਰ ਕਰਤਾ ਵੀ ਇਹਨਾਂ ਬਵੰਜਾ ਨੂੰ ਛੱਡੋ ਤੁਸੀਂ। ਹੁਣ ਮਸਕੀਨ ਸਾਹਿਬ ਇਹ ਗੱਲ ਕਹਿੰਦੇ ਵੀ ਉਹ ਬਵੰਜਾ ਜਿਹੜੀਆਂ ਕਲੀਆਂ ਸੀਗੀਆਂ ਉਹਦੇ ਬਾਰੇ ਇੰਨੀ ਗੱਲ ਕਹੀ ਜਾਂ ਗਿਨੇ ਵੀ ਜਿੰਨੇ ਵੀ ਰਾਜੇ ਤੁਹਾਡੀ ਕਲ ਚੋਲੇ ਨੂੰ ਫੜ ਕੇ ਬਾਹਰ ਆ ਜਾਣਗੇ ਛੱਡ ਦਿਆਂਗੇ ਅਸੀਂ। ਉਹ ਫਿਰ ਪੰਜਾਹ ਕਲੀਆਂ ਪੰਜਾਹ ਨੇ ਫੜ ਲਈਆਂ ਤੇ ਦੋ ਨੂੰ ਬਕਾਇਦਾ ਤੌਰ ਤੇ ਗੁਰੂ ਸਾਹਿਬ ਨੇ ਆਪਣੀਆਂ ਬਾਹਾਂ 'ਚ ਲੈ ਕੇ ਬਾਹਰ ਲਿਆਂਦਾ ਸੀ। ਉਸ ਗੁਰੂ ਦੀ ਗੱਲ ਹੋ ਰਹੀ ਹੈ। ਹੁਣ ਉਸ ਗੁਰੂ ਦੇ ਜਿਹੜਾ ਸਮਾਗਮ ਹੋਇਆ ਉਹਦੇ ਦਰਬਾਰ ਅਕਾਲ ਤਖਤ ਤੇ ਹੋਇਆ, ਉੱਥੇ ਕੱਲ ਵੀ ਬਕਾਇਦਾ ਤੌਰ ਤੇ ਭਾਈ ਸਾਡੇ ਆਪਣੇ ਜਿਹੜੇ ਮਾਨਯੋਗ ਹੈਗੇ ਸੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਦਾ ਵਿਰੋਧ ਕੀਤਾ ਗਿਆ।
ਜੀ।
ਐਤਕੀ ਸੰਦੇਸ਼ ਪੜ੍ਹਨ ਤੋਂ ਰੋਕਿਆ ਨਹੀਂ ਗਿਆ ਉਹਨਾਂ ਨੂੰ, ਸੰਦੇਸ਼ ਪੜ੍ਹਿਆ ਉਹਨਾਂ ਨੇ, ਲੇਕਿਨ ਇਹ ਜਿਹੜਾ ਨਹੀਂ ਪੜ੍ਹਿਆ ਉਹ ਦਰਸ਼ਨੀ ਡਿਉਢੀ ਤੋਂ ਪੜ੍ਹਿਆ।
ਜੀ ਬਿਲਕੁਲ।
ਤੇ ਦਰਸ਼ਨੀ ਡਿਉਢੀ ਤੋਂ ਜਿਹੜਾ ਸੰਦੇਸ਼ ਪੜ੍ਹਨ ਦੀ ਪ੍ਰਵਿਰਤੀ ਪ੍ਰਕਿਰਿਆ ਸੀ, ਉਹ ਉੱਨੀ ਸੌ ਪੈਂਹਠ ਸ਼ੁਰੂ ਹੋਈ ਸੀਗੀ। ਉਹ ਸ਼ੁਰੂ ਸ਼ੁਰੂ ਇਸ ਕਰਕੇ ਹੋਈ ਸੀਗੀ ਵੀ ਪੈਂਹਠ ਦੀ ਜੰਗ ਲੱਗ ਗਈ ਤੇ ਦੀਵਾਲੀ ਦੇ ਮੇਲੇ ਦੇ ਉੱਤੇ ਵੀ ਪੁਲ ਪੁਲ ਅੱਧਾ ਵੀ ਨਹੀਂ ਸੀ ਭਰਿਆ, ਸੰਗਤ ਉੱਥੇ ਸੀਗੇ। ਉਦੋਂ ਫਿਰ ਸੰਤ ਜਿਹੜੇ ਹੈਗੇ ਸੀ ਜਥੇਦਾਰ ਕਿਰਪਾਲ ਸਿੰਘ ਹੋਰੀ ਤੇ ਨਾਲ ਉਹਨਾਂ ਦੇ ਪ੍ਰਧਾਨ ਸੀ ਸੰਤ ਚੰਨਣ ਸਿੰਘ, ਇਹਨਾਂ ਨੇ ਫਿਰ ਕਿਹਾ ਵੀ ਜਥੇਦਾਰ ਸੰਦੇਸ਼ ਐਤਕੀ ਦਰਸ਼ਨੀ ਡਿਉਢੀ ਤੋਂ ਪੜ੍ਹਦੇ ਵੀ ਸੰਗਤ ਸੁਣ ਲਵੇ, ਪਿੱਛੇ ਕਿੱਥੋਂ ਸੁਣਾਵਾਂਗੇ ਆਪਾਂ, ਸੰਗਤ ਹੈ ਨਹੀਂ।
ਜੀ।
ਪ੍ਰਕਿਰਿਆ ਬਣ ਗਈ। ਪਿੱਛੇ ਜੇ ਸਾਡੇ ਸਾਬਕਾ ਸਕੱਤਰ ਐਸਜੀਪੀਸੀ ਸਰਦਾਰ ਕੁਲਵੰਤ ਸਿੰਘ ਰੰਧਾਵਾ, ਉਹਨਾਂ ਨੇ ਲਿਖ ਕੇ ਵੀ ਦਿੱਤਾ ਸੀ ਵੀ ਇਹ ਸਾਡੀ ਪਰੰਪਰਾ ਨਹੀਂ, ਇੱਕ ਮਜਬੂਰੀ ਬਣ ਗਈ ਸੀ, ਇਹਨੂੰ ਅਕਾਲ ਤਖਤ ਤੋਂ ਪੜ੍ਹਿਆ ਜਾਵੇ। ਲੇਕਿਨ ਅਜੇ ਵੀ ਅਕਾਲ ਤਖਤ ਤੋਂ ਮੇਰੇ ਖਿਆਲ ਸ਼ਾਇਦ ਪਿਛਲੀ ਵਾਰੀ ਪੜ੍ਹਿਆ ਸੀ, ਉਦੋਂ ਪਿਛਲੀ ਵਾਰੀ ਪੜ੍ਹਿਆ ਸੀਗਾ, ਐਤਕੀ ਫਿਰ ਦਰਸ਼ਨੀ ਡਿਉਢੀ ਤੋਂ ਪੜ੍ਹਿਆ।
ਜੀ।
ਲੇਕਿਨ ਦਰਸ਼ਨੀ ਡਿਉਢੀ ਤੋਂ ਪੜ੍ਹਨ ਤੋਂ ਬਾਅਦ ਪਹਿਲੀ ਗੱਲ ਤੇ ਅਵਗਿਆ ਇਹ ਕੀਤੀ ਵੀ ਰਹਿਰਾਸ ਦਾ ਪਾਠ ਸ਼ੁਰੂ ਹੋਣ ਤੋਂ ਪਹਿਲਾਂ ਪੂਰੀ ਪ੍ਰਕਿਰਿਆ ਸਮੇਟ ਕਰ ਲਈ ਜਾਂਦੀ ਹੈ ਤੇ ਰਹਿਰਾਸ ਦਾ ਪਾਠ ਫੇਰ ਆਰੰਭ ਹੁੰਦਾ ਵਾ। ਕੱਲ੍ਹ ਵਿੱਚੇ ਰਹਿਰਾਸ ਦਾ ਪਾਠ ਹੋਏਗਾ ਤੇ ਵਿੱਚੇ ਸਨਮਾਨਿਤ ਕੀਤੇ ਜਾਂਦੇ ਨਿਹੰਗ।
ਹੂੰ।
ਝਗੜਾ ਨਹੀਂ ਕਿਸੇ ਗੱਲ ਦਾ ਹੋਇਆ, ਤਤਕਾਰ ਨਹੀਂ ਹੋਇਆ, ਲੇਕਿਨ ਜਿਹੜਾ ਸੀ ਇੱਕ ਸਾਂਝੇ ਦਾ ਫੈਸਲਾ ਕਰ ਲਿਆ ਵੀ ਬਕਾਇਦਾ ਤੌਰ ਤੇ ਜਿਹੜੇ ਹੈੱਡ ਗ੍ਰੰਥੀ ਦਰਬਾਰ ਸਾਹਿਬ ਨੇ ਉਹ ਸਾਰੀ ਨਿਹੰਗ ਸਿੰਘ ਜਥੇਬੰਦੀਆਂ ਨੂੰ ਸਨਮਾਨਿਤ ਕਰ ਦੇਣਗੇ।
ਜੀ।
ਉਹਨਾਂ ਕੀਤਾ। ਲੇਕਿਨ ਬਾਬਾ ਬਲਬੀਰ ਸਿੰਘ ਨੇ ਇੰਨੀ ਗੱਲ ਕੀਤੀ ਵੀ ਜਲਦੀ ਅਸੀਂ ਇਹਦਾ ਹੱਲ ਕਰ ਲਵਾਂਗੇ ਕੋਈ ਨਾ ਕੋਈ, ਤੇ ਹੱਲ ਕਰ ਲਿਆ। ਸ਼੍ਰੋਮਣੀ ਕਮੇਟੀ ਨੇ ਸਾਰੀਆਂ ਜਥੇਬੰਦੀਆਂ ਨੂੰ ਪੱਤਰ ਜਾਰੀ ਕਰ ਦਿੱਤਾ ਗਿਆ ਵਾ ਵੀ ਪੰਜੀ ਤਰੀਕ ਨੂੰ ਸਵੇਰੇ ਦਸ ਵਜੇ ਅਨੰਦਪੁਰ ਸਾਹਿਬ ਵਿਖੇ ਉੱਥੇ ਤਾਜਪੋਸ਼ੀ ਕੀਤੀ ਜਾਊਗੀ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ।
ਜੀ।
ਉਹਦੇ ਵਿੱਚ ਜਥੇਬੰਦੀਆਂ ਕਿੰਨੀਆਂ ਆਉਂਦੀਆਂ, ਕਿਹੜੀਆਂ ਆਉਂਦੀਆਂ, ਇਹ ਨਹੀਂ ਪਤਾ। ਕੱਲ੍ਹ ਇਹ ਕਿਹਾ ਗਿਆ ਸੀ ਵੀ ਕੱਲ੍ਹ ਜਿਹੜੀਆਂ ਜਥੇਬੰਦੀਆਂ ਦਮਦਮੀ ਟਕਸਾਲ ਵਾਲੇ ਵੀ ਆਏ ਨੇ ਇੱਥੇ, ਲੇਕਿਨ ਬਾਬਾ ਹਰਨਾਮ ਸਿੰਘ ਧੁੰਮਾ ਨਹੀਂ ਕਿਤੇ ਵਿਖਾਈ ਦਿੱਤਾ।
ਜੀ।
ਇਸ ਕਰਕੇ ਪੰਜੀ ਤਰੀਕ ਨੂੰ, ਪੰਜੀ ਅਕਤੂਬਰ ਨੂੰ ਬਕਾਇਦਾ ਤੌਰ ਤੇ ਸਵੇਰੇ ਦਸ ਵਜੇ ਅਨੰਦਪੁਰ ਸਾਹਿਬ ਵਿਖੇ ਸਮਾਗਮ ਰੱਖ ਲਿਆ ਗਿਆ ਵਾ। ਸਾਰੀਆਂ ਜਥੇਬੰਦੀਆਂ ਨੂੰ ਪੱਤਰ ਭੇਜ ਕੇ ਕਿਹਾ ਗਿਆ ਵੀ ਤੁਸੀਂ ਉੱਥੇ ਸ਼ਮੂਲੀਅਤ ਕਰੋ ਤੇ ਜਥੇਦਾਰ ਸਾਹਿਬ ਨੂੰ ਸਨਮਾਨਿਤ ਕਰੋ। ਹੁਣ ਉਹਨਾਂ ਦੀ ਜੇ ਇਹ ਪ੍ਰਕਿਰਿਆ ਸਨਮਾਨ ਦੀ ਪੂਰੀ ਹੋ ਜਾਂਦੀ ਹੈ ਤੇ ਫਿਰ ਮਾਨਤਾ ਸਾਰਿਆਂ ਨੂੰ ਦੇਣੀ ਪਏਗੀ।
ਬਿਲਕੁਲ।
ਕੋਈ ਜਿਨ੍ਹਾਂ ਦਮਦਮੀ ਟਕਸਾਲ ਤੇ ਬੁੱਢਾ ਦਲ ਨੇ ਮੋਰਚਾ ਲਾਇਆ ਸੀ, ਉਹਦੇ ਨਾਲ ਖੜ ਗਏ। ਉਹਨਾਂ ਨੇ ਮੋਰਚਾ ਤੇ ਲਾਇਆ ਸੀ ਵੀ ਇਹ ਜਿਹੜੇ ਬੰਦੇ ਨੇ, ਇਹ ਜਥੇਦਾਰ ਨੇ, ਇਹਨਾਂ ਦਾ ਜ਼ਿਆਦਤੀ ਕੀਤੀ ਗਈ, ਉਹਨਾਂ ਦੀ ਬਹਾਲੀ ਕੀਤੀ ਜਾਵੇ, ਤੇ ਉਹਦੇ ਨਾਲ ਖੜੇ ਨੇ ਉਹਦੇ।
ਜੀ, ਹੁਣ ਤਾਂ ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਸਾਰੇ ਇਕੱਠੇ ਹੋ ਜਾਵਾਂਗੇ, ਦਸਤਾਰਬੰਦੀ ਦੁਬਾਰਾ ਹੋ ਜਾਵੇ ਮਰਿਆਦਾ ਦੇ ਅਨੁਸਾਰ, ਸਾਨੂੰ ਤਾਂ ਕੋਈ ਕਿਸੇ ਤੋਂ ਦਿੱਕਤ ਹੀ ਨਹੀਂ ਹੈ।
ਕੁਲਦੀਪ ਸਿੰਘ ਉਹ ਤੇ ਨਾਲ ਇਕੱਠੇ ਮੀਟਿੰਗਾਂ ਵੀ ਕਰਦੇ ਆ, ਬਹਿੰਦੇ ਵੀ ਆ, ਖਾਂਦੇ ਵੀ ਆ, ਤੇ ਫਿਰ ਲੜਾਈ ਕਾਹਦੀ ਰਹਿ ਗਈ?
ਹੂੰ ਬਿਲਕੁਲ।
ਤੇ ਪੰਜੀ ਤਰੀਕ ਨੂੰ ਉਮੀਦ ਆ ਵੀ ਕੁਲਦੀਪ ਸਿੰਘ ਜਥੇਦਾਰ ਜਿਹੜੇ ਆ ਉਹਨਾਂ ਦੀ ਤਾਜਪੋਸ਼ੀ ਹੋ ਜਾਏਗੀ, ਤੇ ਤਾਜਪੋਸ਼ੀ ਤੋਂ ਬਾਅਦ ਫਿਰ ਉਹਨਾਂ ਨੂੰ ਉਹੀ ਮਾਨ ਸਨਮਾਨ ਮਿਲਣਾ ਸ਼ੁਰੂ ਜਿਹੜਾ ਪਹਿਲਾਂ ਮਿਲਦਾ ਸੀ। ਜੀ
ਜੀ ਬਿਲਕੁਲ, ਪੱਚੀ ਤਰੀਕ ਨੂੰ ਦੇਖਦੇ ਹਾਂ ਕਿ ਕੌਣ-ਕੌਣ ਪਹੁੰਚਦਾ, ਕੀ ਕੁਝ ਹੁੰਦਾ ਹੈ। ਪਰ ਸਭ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਸਵਾਲ ਉੱਠ ਰਹੇ ਸੀ ਜਦੋਂ ਤੋਂ ਡੀਆਈਜੀ ਗ੍ਰਿਫਤਾਰ ਹੋਏ ਨੇ ਕਿ ਉਹਨਾਂ ਨੇ ਚੁੱਪੀ ਕਿਉਂ ਧਾਰੀ ਹੋਈ ਹੈ, ਚੁੱਪ ਕਿਉਂ ਨੇ, ਕੋਈ ਬਿਆਨ ਕਿਉਂ ਨਹੀਂ ਦੇ ਰਹੇ। ਤੇ ਹੁਣ ਉਹ ਚੁੱਪੀ ਜਿਹੜੀ ਹੈ ਮੁੱਖ ਮੰਤਰੀ ਦੇ ਵੱਲੋਂ ਤੋੜ ਦਿੱਤੀ ਗਈ ਹੈ। ਉਹਨਾਂ ਨੇ ਇੱਕ ਟਵੀਟ ਕੀਤਾ ਹੈ ਜਿਸ ਦੇ ਵਿੱਚ ਉਹਨਾਂ ਨੇ ਡੀਆਈਜੀ ਦਾ ਜ਼ਿਕਰ ਕੀਤਾ ਕਿ ਉਸ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ ਪਹਿਲਾਂ ਹੀ ਗ੍ਰਹਿ ਵਿਭਾਗ ਦੇ ਵੱਲੋਂ, ਤੇ ਗ੍ਰਹਿ ਵਿਭਾਗ ਵਿਭਾਗ ਵੀ ਜਿਹੜਾ ਹੈ ਉਹ ਮੁੱਖ ਮੰਤਰੀ ਦੇ ਕੋਲ ਹੀ ਹੈ। ਤੇ ਜਿਸ ਦੇ ਉੱਤੇ ਹੁਣ ਤੰਜ਼ ਕੱਸੇ ਨੇ ਸੁਖਬੀਰ ਬਾਦਲ ਨੇ ਵੀ, ਉਹਨਾਂ ਨੇ ਬੋਲਿਆ ਕਿ ਇਹ ਤਾਂ ਕਾਰਵਾਈ ਹੋਣੀ ਸੀ ਅੜਤਾਲੀ ਘੰਟਿਆਂ 'ਚ, ਜੇ ਸਸਪੈਂਡ ਹੋਣੇ ਸੀਗੇ ਜੇ ਕੋਈ ਵੀ ਮੁਲਾਜ਼ਮ ਗ੍ਰਿਫਤਾਰ ਹੁੰਦਾ ਹੈ। ਪਹਿਲਾਂ ਮੁੱਖ ਮੰਤਰੀ ਨੇ ਜੋ ਬਿਆਨ ਦਿੱਤਾ ਹੈ, ਮੁੱਖ ਮੰਤਰੀ ਜੋ ਟਵੀਟ ਆਇਆ, ਉਸ ਨੂੰ ਕਿਸ ਤਰੀਕੇ ਨਾਲ ਦੇਖੀਏ, ਉਸ ਉਸ ਬਾਰੇ ਗੱਲ ਕਰ ਲੈਂਦੇ ਹਾਂ।
ਪਹਿਲੀ ਗੱਲ ਤਾਂ ਮੈਂ ਦੱਸ ਦਿਆਂ ਵੀ ਹਰਚਰਨ ਸਿੰਘ ਭੁੱਲਰ ਦੇ ਫੜੇ ਜਾਣ ਤੋਂ ਬਾਅਦ ਕੋਈ ਵੀ ਆਗੂ ਇਹਨਾਂ ਦਾ ਨਹੀਂ ਬੋਲਿਆ ਆਮ ਆਦਮੀ ਪਾਰਟੀ ਦਾ।
ਜੀ।
ਕੁਲਦੀਪ ਸਿੰਘ ਧਾਰੀਵਾਲ ਨੇ ਜ਼ਰੂਰ ਕਹੀ ਗੱਲ ਵੀ ਇਹ ਬਿਲਕੁਲ ਚੰਗਾ ਕੀਤਾ, ਅਸੀਂ ਇਹਦੀ ਤਾਰੀਫ ਕਰਦੇ, ਅਸੀਂ ਸ਼ਲਾਘਾ ਕਰਦੇ ਵੀ ਸੀਬੀਆਈ ਨੇ ਵਧੀਆ ਕੰਮ ਕੀਤਾ ਤੇ ਅਸੀਂ ਕਿਸੇ ਵੀ ਭ੍ਰਿਸ਼ਟ ਵਿਅਕਤੀ ਨੂੰ ਕਿਸੇ ਪ੍ਰਕਾਰ ਦੀ ਜਿਹੜੀ ਉਹ ਛੋਟ ਨਹੀਂ ਦੇਵਾਂਗੇ। ਉਹਨਾਂ ਨੇ ਸਵਾਗਤ ਕੀਤਾ ਸੀਗਾ। ਕਿਉਂ ਉਹੀ ਕੁਲਦੀਪ ਸਿੰਘ ਹੈਗੇ ਨੇ ਜਿਨ੍ਹਾਂ ਨੇ ਸਰਕਾਰ ਦੀ ਵੀ ਤੋਹੀਨ ਕੀਤੀ ਸੀ ਇੱਕ ਵਾਰੀ, ਕਿ ਉਹ ਧੁੱਸੀ ਬੰਨ ਟੁੱਟ ਜਾਂਦਾ ਵਾ, ਟੁੱਟ ਜਾਣ ਤੋਂ ਬਾਅਦ ਸਰਕਾਰ ਦੇ ਵਾਸਾ ਰੋਗ ਦੀ ਸਰਕਾਰ ਗੱਲਾਂ ਕਰਦੀ, ਕੰਮ ਨਹੀਂ ਕਰਦੀ।
ਜੀ।
ਤੇ ਕੁਲਦੀਪ ਸਿੰਘ ਧਾਰੀਵਾਲ ਸਾਬਕਾ ਮੰਤਰੀ ਹੈ ਤੇ ਅਜਨਾਲੇ ਤੋਂ ਵਿਧਾਇਕ ਆ, ਉਹ ਜਾ ਕੇ ਬਾਬਾ ਗੁਰੂ ਕੇ ਬਾਗ ਵਾਲੇ ਬਾਬਿਆਂ ਕੋਲ ਜਾਂਦੇ, ਬਾਬਾ ਜੀ ਤੁਸੀਂ ਬੰਨ ਬੰਨੋ ਆ ਕੇ, ਕਹਿੰਦੇ ਜੀ ਤੁਸੀਂ ਸਰਕਾਰ ਹੋ, ਸਰਕਾਰਾਂ ਬੜਾ ਕੁਝ ਕਰ ਸਕਦੀਆਂ। ਤੇ ਕੁਲਦੀਪ ਸਿੰਘ ਨੇ ਲਾਈਵ ਕਿਹਾ ਸੀਗਾ ਪ੍ਰੋਗਰਾਮ ਵਿੱਚ, ਸਰਕਾਰ ਦੇ ਪੱਲੇ ਕੁਛ ਨਹੀਂ, ਸਰਕਾਰ ਨੇ ਕੁਛ ਨਹੀਂ ਕਰਨਾ, ਬਾਬਾ ਜੀ ਜੋ ਕਰਨਾ ਤੁਸੀਂ ਕਰਨਾ, ਸਰਕਾਰ ਨਹੀਂ ਬੰਨ ਸਕਦੀ।
ਹੂੰ।
ਉਦੋਂ ਵੀ ਆਪਾਂ ਗੱਲ ਕੀਤੀ ਸੀ, ਸਰਕਾਰ ਦੀ ਕਾਫੀ ਫਜ਼ੀਹਤ ਹੋਈ ਸੀ ਇਹਦੇ ਵਿੱਚ।
ਜੀ।
ਹੁਣ ਇਹਦੇ ਤੇ ਜਦੋਂ ਭਗਵੰਤ ਮਾਨ ਨਹੀਂ ਬੋਲੇ, ਸਾਰਿਆਂ ਨੇ ਕਿਹਾ ਵੀ ਭਗਵੰਤ ਮਾਨ ਕਿਉਂ ਨਹੀਂ ਬੋਲੇ, ਕਿਉਂਕਿ ਇਹਦਾ ਮਤਲਬ ਭੁੱਲਰ ਨੂੰ ਥਾਪੜਾ ਹਾਸਲ ਸੀ, ਜੋ ਮਰਜ਼ੀ ਕਰੀ ਜਾ ਤੂੰ।
ਜੀ।
ਅੱਜ ਇੱਕ ਵੱਡੀ ਗੱਲ ਕੁੰਵਰ ਵਿਜੇ ਪ੍ਰਤਾਪ ਨੇ ਇਹ ਕੀਤੀ ਆ ਵੀ ਦੋ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਵਾ ਇਹ ਬਕਾਇਦਾ ਤੌਰ ਤੇ ਸਕੈਮ ਆ। ਇੱਕ ਸਕੈਮ ਇਹ ਆ, ਜਿਹੜੇ ਵੀ ਬੰਦੇ ਨੂੰ ਫੜਦੇ ਆ, ਕੁਝ ਤੇ ਪੁੜੀ ਫੜ ਲਈ, ਕੋਈ ਸੱਤ ਦੋ ਗ੍ਰਾਮ ਫੜ ਲਿਆ, ਚਾਰ ਗ੍ਰਾਮ ਫੜ ਲਿਆ, ਉਹਨੂੰ ਕਹਿੰਦੇ ਰੁਪਈਆ ਪੰਜ ਲੱਖ ਲਿਆ,
ਹੂੰ।
ਤੈਨੂੰ ਛੱਡ ਨਹੀਂ ਤੇ ਫਿਰ ਵੀਹ ਸਾਲ ਜੇਲ੍ਹ ਚ ਆਪਣੀਆਂ ਗੋਡੇ ਰਗੜੇਗਾ ਆਪਣੇ ਤੋਂ।
ਜੀ।
ਉਹਦੀ ਮਜਬੂਰੀ ਬਣ ਜਾਂਦੀ ਪੰਜ ਲੱਖ ਦੇਣ ਦੀ। ਉਹ ਵਿਆਜੀ ਫੜ ਕੇ ਜਾਂ ਜ਼ਮੀਨ ਵੇਚ ਕੇ ਜਾਂ ਜਾਇਦਾਦ ਵੇਚ ਕੇ ਉਹ ਪੈਸੇ ਲੈਂਦਾ ਨਹੀਂ, ਇਸ ਕਰਕੇ ਸਕੈਮ ਆ ਉਹ। ਉਸ ਆੜ ਥੱਲੇ ਯੁੱਧ ਨਸ਼ਾ ਵਿਰੁੱਧ ਥੱਲੇ ਬੜਾ ਕੁਝ ਹੋ ਰਿਹਾ। ਇਹ ਕੁੰਵਰ ਵਿਜੇ ਪ੍ਰਤਾਪ ਦੇ ਬਿਆਨ ਵਿੱਚ ਆਪਣੇ ਕੋਲ ਨਹੀਂ ਕਹਿ ਰਹੇ।
ਜੀ।
ਰਿਸ਼ਵਤਖੋਰੀ ਦੇ ਉੱਤੇ ਪਹਿਲਾਂ ਤੇ ਡੀਜੀਪੀ ਨੇ ਇਹ ਗੱਲ ਕਹਿ ਦਿੱਤੀ ਵੀ ਮੈਂ ਇਹਦੇ ਤੇ ਕੋਈ ਟਿੱਪਣੀ ਨਹੀਂ ਕਰਨੀ ਕਿ ਉਹ ਮਾਮਲਾ ਸਬਸਿਡਾਈਜ਼
ਜੀ।
ਕਿ ਮਾਮਲਾ ਅਦਾਲਤ ਚੱਲ ਚੱਲ ਰਿਹਾ ਤੇ ਇਸ ਲਈ ਮੈਂ ਕੁਝ ਨਹੀਂ ਕਹਿਣਾ। ਲੇਕਿਨ ਮੁੱਖ ਮੰਤਰੀ ਸਾਹਿਬ ਨੇ ਆਪਣੇ ਨਾਲ ਟਵੀਟ ਕੀਤਾ ਵਾ, ਉਹਨੇ ਕਿਹਾ ਰਿਸ਼ਵਤਖੋਰੀ ਦੇ ਮਾਮਲੇ ਵਿੱਚ ਡੀਆਈਜੀ ਰੋਪੜ ਭੁੱਲਰ ਨੂੰ ਮੇਰੇ ਵੱਲੋਂ ਪੁਲਿਸ ਮਹਿਕਮੇ ਚੋਂ ਸਸਪੈਂਡ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਹਨ। ਭ੍ਰਿਸ਼ਟਾਚਾਰ ਭ੍ਰਿਸ਼ਟਾਚਾਰ ਮਾਮਲੇ ਵਿੱਚ ਨਾਮਜ਼ਦ ਕੋਈ ਵੀ ਵਿਅਕਤੀ ਭਾਵੇਂ ਕਿਸੇ ਵੀ ਅਹੁਦੇ ਤੇ ਹੋਵੇ, ਉਸ ਦਾ ਬਿਲਕੁਲ ਸਾਥ ਨਹੀਂ ਦਿੱਤਾ ਜਾਵੇਗਾ। ਹਰੇਕ ਪ੍ਰਕਾਰ ਦੀ ਰਿਸ਼ਵਤ ਵਿਰੁੱਧ ਆਮ ਆਦਮੀ ਪਾਰਟੀ ਦੀ ਜੰਗ ਜਾਰੀ ਰਹੇਗੀ।
ਜੀ।
ਸਰਕਾਰ ਬਣਾਈ ਤੇ ਏਜੰਡਾ ਤੇ ਇਹੀ ਸੀ ਨਾ ਇਹਨਾਂ ਦਾ।
ਹੂੰ, ਕਿ ਅਸੀਂ ਭ੍ਰਿਸ਼ਟਾਚਾਰ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।
ਜੇ ਏਜੰਡਾ ਇਹ ਸੀਗਾ ਤਾਂ ਹੁਣ ਦੱਸਣ ਫਿਰ ਵੀ ਇਹ ਇਹ ਕਿਉਂ ਹੋ ਰਿਹਾ। ਕੁੰਵਰ ਵਿਜੇ ਪ੍ਰਤਾਪ ਇਹ ਗੱਲ ਕਹਿੰਦਾ ਵੀ ਜਦੋਂ ਮੈਂ ਇੱਥੇ ਡੀਆਈਜੀ ਆਈਜੀ ਸੀਗਾ ਤੇ ਮੈਨੂੰ ਡੀਜੀਪੀ ਨੇ ਬੁਲਾ ਕੇ ਇੰਨੀ ਗੱਲ ਕਹੀ ਵੀ ਅਸੀਂ ਇੱਕ ਫੈਸਲਾ ਕੀਤਾ, ਤੁਹਾਨੂੰ ਕਿਸੇ ਰੇਂਜ ਚ ਲਾਵਾਂਗੇ ਅਸੀਂ। ਜਦੋਂ ਰੇਂਜ ਚ ਲਾਉਣ ਦੀ ਗੱਲ ਕੀਤੀ ਗਈ ਤੇ ਮੈਨੂੰ ਏਡੀਜੀਪੀ ਇੰਟੈਲੀਜੈਂਸ ਨੇ ਵਧਾਈ ਵੀ ਦੇ ਦਿੱਤੀ ਵੀ ਤੈਨੂੰ ਵਧਾਈ ਵੀ ਭਾਈ, ਤੇਰਾ ਨਾਂ ਜਿਹੜਾ ਵਾ ਉਹ ਰੋਪੜ ਰੇਂਜ ਵਾਸਤੇ ਆ ਗਿਆ ਵਾ, ਰੋਪੜ ਰੇਂਜ ਚ ਲਾ ਦਿਓ ਤੁਸੀਂ, ਜਿੱਥੇ ਹਰਚਰਨ ਸਿੰਘ ਭੁੱਲਰ ਸੀਗਾ।
ਜੀ।
ਕਹਿੰਦਾ ਇੰਟੈਲੀਜੈਂਸ ਦੇ ਏਡੀਜੀਪੀ ਵਧਾਈ ਦੇਣ ਤੋਂ ਬਾਅਦ ਅੱਜ ਤੱਕ ਮੇਰਾ ਨਾਂ ਉੱਥੇ ਨਹੀਂ ਆਇਆ ਵੀ ਕਿ ਉੱਥੇ ਮਾਫੀਆ ਰਾਜ ਬਹੁਤ ਸਟਰੋਂਗ ਆ। ਜਦੋਂ ਮਾਫੀਆ ਨੂੰ ਪਤਾ ਲੱਗਾ ਵੀ ਉੱਥੇ ਲਾ ਰਹੇ ਨੇ ਤੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੀ ਮਾਫੀਆ ਦੀ ਸੀ ਤੇ ਮਾਫੀਆ ਨੇ ਜ਼ੋਰ ਪਾਇਆ ਤੇ ਉਹਨਾਂ ਨਹੀਂ ਲੱਗਣ ਦਿੱਤਾ ਉੱਥੇ। ਇਸ ਕਰਕੇ ਹੁਣ ਕੈਪਟਨ ਸਾਡੇ ਮੁੱਖ ਮੰਤਰੀ ਸਾਹਿਬ ਨੇ ਜੇ ਕਹਿ ਰਿਸ਼ਵਤ ਦੇ ਖਿਲਾਫ ਆ, ਤੁਹਾਡੇ ਰਿਸ਼ਵਤ ਦੇ ਖਿਲਾਫ ਹੋਣਾ ਬਣਨਾ ਕੁਛ ਨਹੀਂ, ਲੇਕਿਨ ਤੁਸੀਂ ਕੀਤਾ ਕੀ ਹੁਣ ਤੱਕ ਦੱਸ ਦਿਓ ਤੁਸੀਂ।
ਜੀ।
ਆਪਣੇ ਫੜੇ ਪਹਿਲਾਂ ਤੇ ਬੜੀਆਂ ਟਾਹਰਾਂ ਮਾਰੀਆਂ ਵੀ ਇਹ ਮੰਤਰੀ ਦੇ ਖਿਲਾਫ ਤੇ ਮੇਰੇ ਕੋਲ ਠੋਸ ਸਬੂਤ ਨੇ, ਜਲਦੀ ਅੰਦਰ ਤੇ ਕਰਦੇ, ਜੇ ਕਰਦੇ ਕਿੱਥੇ ਅੱਜ। ਇਸ ਕਰਕੇ ਇਹ ਭਗਵੰਤ ਮਾਨ ਹੋਰਾਂ ਨੂੰ ਕਹੀਦਾ ਵੀ ਤੁਸੀਂ ਜਿਹੜੀਆਂ ਵਾ ਉਹ ਗੱਲਾਂ ਘੱਟ ਕਰੋ
ਹੂੰ।
ਤੇ ਕੰਮ ਜ਼ਿਆਦਾ ਕਰੋ, ਲੇਕਿਨ ਤੁਹਾਡੇ ਕੋਲ ਗੱਲਾਂ ਹੀ ਗੱਲਾਂ ਹੈਗੀਆਂ, ਕੰਮ ਕੁਮ ਕੋਈ ਨਹੀਂ ਹੈਗਾ ਜੀ। ਜੀ।
ਗੱਲਾਂ ਤਾਂ ਚਲੋ ਉਹਨਾਂ ਨੇ ਬਣਾਉਣੀਆਂ ਹੀ ਆ, ਉਹਨਾਂ ਦਾ ਕੰਮ ਵੀ ਸੀਗਾ, ਬਾਕੀ ਹੁਣ ਵੀ ਉਹੀ ਕੁਝ ਕਰਦੇ ਨੇ। ਤੇ ਹੁਣ ਕੁੰਵਰ ਵਿਜੇ ਪ੍ਰਤਾਪ ਨੇ ਨਵਾਂ ਪਟਾਕਾ ਪਾ ਦਿੱਤਾ ਹੈ। ਦੇਖੋ, ਉਹਦੇ ਵਿੱਚ ਵੀ ਹੁਣ ਸਿਆਸਤ ਤਾਂ ਹੋਵੇਗੀ, ਉਹਨੂੰ ਲੈ ਕੇ ਵੀ ਹੁਣ ਮਾਨ ਸਰਕਾਰ ਘਿਰੇਗੀ, ਉਸ ਤੇ ਵੀ ਕਾਫੀ ਕੁਝ ਹੋਣ ਵਾਲਾ ਹੈ। ਭੱਟੀ ਸਾਹਿਬ, ਕੀ ਇਸ ਮਾਮਲੇ ਦੇ ਵਿੱਚ ਡੀਆਈਜੀ ਭੁੱਲਰ ਦੀ ਜਿਸ ਤਰੀਕੇ ਦੇ ਨਾਲ ਜਾਇਦਾਦਾਂ ਦੇ ਕਾਗਜ਼ਾਤ ਸਾਹਮਣੇ ਆ ਰਹੇ ਨੇ, ਜੋ ਜਾਇਦਾਦਾਂ ਇੰਨੇ ਕਰੋੜਾਂ ਦੀਆਂ ਸਾਹਮਣੇ ਆ ਰਹੇ ਨੇ, ਫਾਰਮ ਹਾਊਸ, ਘਰ ਜੋ ਵੀ ਹੈ, ਕਿ ਕੀ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਵੀ ਦਰਜ ਹੋ ਸਕਦਾ ਹੈ ਜੇਕਰ ਸੀਬੀਆਈ ਜਿਸ ਤਰੀਕੇ ਦੇ ਨਾਲ ਤੁਲਨਾ ਕਰ ਰਹੀ ਹੈ ਕਿ ਜੋ ਇਹ ਰਿਟਰਨਾਂ ਦੇ ਵਿੱਚ ਜਿੰਨੀ ਕੁ ਆਪਣੀ ਜਾਇਦਾਦ ਦੱਸਦੇ ਨੇ, ਜਿੰਨੀ ਕੁ ਇਨਕਮ ਦੱਸਦੇ ਨੇ, ਉਸ ਨਾਲੋਂ ਜ਼ਿਆਦਾ ਹੋਵੇ, ਤੇ ਕੀ ਈਡੀ ਦੀ ਐਂਟਰੀ ਵੀ ਅਸੀਂ ਦੇਖ ਸਕਦੇ ਹਾਂ ਇਸ ਮਾਮਲੇ ਦੇ ਵਿੱਚ?
ਪਹਿਲੀ ਗੱਲ ਤਾਂ ਮੈਂ ਇਹ ਦੱਸ ਦਿਆਂ ਵੀ ਚਰਨ ਸਿੰਘ ਭੁੱਲਰ ਦੇ ਬਕਾਇਦਾ ਤੌਰ ਤੇ ਚੰਡੀਗੜ੍ਹ ਸਥਿਤ ਘਰ ਤੋਂ ਜਿਹੜੇ ਬਕਾਇਦਾ ਦੇ ਇੱਕ ਖੁਲਵਾਇਆ ਸੀ ਇਹਨਾਂ ਆਪਣੇ ਲੋਕਰ ਲਏ ਸੀਗੇ, ਐਚ ਡੀ ਐਫ ਬੈਂਕ ਆ
ਜੀ,
ਉਹਦਾ ਇੱਕ ਲੋਕਰ ਖੁੱਲ ਗਿਆ ਤੇ ਉਹਦੇ ਵਿੱਚ ਪੰਜਾਹ ਗ੍ਰਾਮ ਸੋਨਾ ਤੇ ਹੋਰ ਜਿਹੜੇ ਪ੍ਰਾਪਰਟੀ ਦੇ ਕਾਗਜ਼ ਉਹ ਮਿਲੇ ਨੇ, ਕੋਈ ਡਾਕੂਮੈਂਟਸ ਮਿਲੇ ਨੇ।
ਹੂੰ।
ਤੇ ਚਾਰ ਲੋਕਰ ਅਜੇ ਹੋਰ ਖੋਲ੍ਹਣੇ ਆ, ਉਹਨਾਂ ਦੀ ਜਦੋਂ ਪਰਮਿਸ਼ਨ ਮਿਲੀ ਜਾਊਗੀ ਤੇ ਉੱਥੇ ਉਹ ਖੋਲ੍ਹੇ ਜਾਣਗੇ ਤੇ ਪਤਾ ਲੱਗੂ ਉੱਥੇ ਕੀ ਆ। ਉੱਥੇ ਹੁਣ ਕਬੂਤਰ ਤੇ ਧਿਆਨ ਰੱਖੇ ਨਹੀਂ ਹੈ, ਰੱਖੇ ਤੇ ਨੋਟ ਰੱਖੇ ਜਾਂ ਸੋਨਾ ਰੱਖਿਆ ਜਾਂ ਕਾਗਜ਼ ਰੱਖੇ, ਬਾਕੀ ਤਾਂ ਕੁਝ ਰੱਖੇ ਹੀ ਨਹੀਂ।
ਬਿਲ ਜੀ।
ਇਹਦੇ ਵਿੱਚ ਹੀ ਹੁਣ ਉਹਨਾਂ ਨੇ ਉਹਨਾਂ ਦੀ ਸ਼ਿਕਾਇਤ ਦੇ ਉੱਤੇ ਡੀਐਸਪੀ ਜਿਹੜਾ ਮੰਡੀ ਗੋਬਿੰਦਗੜ੍ਹ ਸੀ ਉਹਨੂੰ ਬਦਲ ਦਿੱਤਾ ਗਿਆ। ਤੇ ਭੁੱਲਰ ਦੀਆਂ ਮੁਸ਼ਕਲਾਂ ਵਧ ਰਹੀਆਂ। ਜਿਹੜੀ ਤੁਸੀਂ ਈਡੀ ਦੀ ਗੱਲ ਕੀਤੀ ਹੈ ਬਿਲਕੁਲ ਠੀਕ ਆ। ਸੀਬੀਆਈ ਨੇ ਬਕਾਇਦਾ ਤੌਰ ਤੇ ਈਡੀ ਕੋਲੋਂ ਕਾਗਜ਼, ਸੀਬੀਆਈ ਕੋਲੋਂ ਕਾਗਜ਼ ਮੰਗ ਲਏ ਈਡੀ ਨੇ, ਫਿਰ ਸਾਨੂੰ ਡਾਕੂਮੈਂਟਸ ਦਿਓ।
ਜੀ ਜੀ।
ਉਹਨਾਂ ਨੇ ਤਿਆਰੀ ਕੱਸ ਲਈ ਆ, ਉਹ ਕਿਸੇ ਵੀ ਡਾਕੂਮੈਂਟਸ ਵੇਖ ਕੇ ਤੇ ਉਹਨਾਂ ਦੀ ਐਂਟਰੀ ਇੱਧਰ ਹੋ ਸਕਦੀ ਹੈ।
ਹੂੰ।
ਜੇ ਉਹਨਾਂ ਦੀ ਐਂਟਰੀ ਈਡੀ ਹੋ ਜਾਂਦੀ ਆ, ਇਹਨਾਂ ਨੂੰ ਨੱਬੇ ਦਿਨ ਚ ਤੁਸੀਂ ਚਲਾਨ ਪੇਸ਼ ਕਰਨਾ, ਉਹਦਾ ਇੱਕ ਸੌ ਅੱਸੀ ਦਿਨ ਚਲਾਨ ਪੇਸ਼ ਕਰਨਾ ਹੁੰਦਾ। ਇਹਦਾ ਮਤਲਬ ਹੀ ਛੇ ਮਹੀਨੇ ਭੁੱਲਰ ਦੀ ਕੋਈ ਦਾਦ ਫਰਿਆਦ ਨਹੀਂ ਉੱਥੇ ਹੋਣੀ, ਕਿਸੇ ਨੇ ਪੁੱਛਣਾ ਕਿੱਥੇ ਕਿੱਥੇ ਤੁਸੀਂ।
ਜੀ।
ਤੇ ਈਡੀ ਦੇ ਵਿੱਚ ਆਉਣ ਨਾਲ ਜਿਹੜੀਆਂ ਮੁਸ਼ਕਲਾਂ ਹੋਰ ਵੱਧ ਜਾਣਗੀਆਂ। ਇਹਦੇ ਨਾਲ ਹੀ ਇਹਨਾਂ ਦੇ ਫਾਦਰ ਮਹਿਲ ਸਿੰਘ ਭੁੱਲਰ, ਸਾਬਕਾ ਡੀਜੀਪੀ, ਨੱਬੇ ਸਾਲ ਦੀ ਉਮਰ ਦੇ, ਉਹਨਾਂ ਨੇ ਆਪਣੇ ਬੇਟੇ ਨਾਲ ਮੁਲਾਕਾਤ ਵੀ ਕੀਤੀ ਹੈ ਤੇ ਜਦੋਂ ਉਹ ਬਾਹਰ ਆਏ ਉਹਨਾਂ ਦੀ ਅੱਖਾਂ ਨਮ ਸੀਗੀਆਂ ਔਰ ਉਹਨਾਂ ਨੇ ਇੰਨੀ ਗੱਲ ਕਹੀ ਵੀ ਸਾਨੂੰ ਕੋਰਟ ਤੋਂ ਪੂਰੀ ਆਸ ਵੀ ਸਾਨੂੰ ਇਨਸਾਫ ਮਿਲੂਗਾ। ਇਹਨਾਂ ਦੇ ਬੇਟੇ ਨੇ ਵੀ ਤੇ ਮੇਰੇ ਖਿਆਲ ਸ਼ਾਇਦ ਇਹਨਾਂ ਦੀ ਪਤਨੀ ਨੇ ਜਾਂ ਕਿਸੇ ਹੋਰ ਨੇ ਵੀ ਮੁਲਾਕਾਤ ਕੀਤੀ ਉਹਨਾਂ ਨਾਲ, ਉਹਦੇ ਵੇਰਵੇ ਸਾਹਮਣੇ ਨਹੀਂ ਆਏ, ਲੇਕਿਨ ਸਿਰਫ ਸਿਰਫ ਮਹਿਲ ਸਿੰਘ ਭੁੱਲਰ ਨੇ ਜਿਹੜੀ ਗੱਲ ਕਹੀ ਉਹ ਇੰਨੀ ਗੱਲ ਕਹੀ ਵੀ ਅਸੀਂ ਅਦਾਲਤ ਤੋਂ ਇਨਸਾਫ ਦੀ ਆਸ ਰੱਖਦੇ, ਸਾਨੂੰ ਇਨਸਾਫ ਜ਼ਰੂਰ ਮਿਲੇਗਾ ਜੀ।
ਜੀ ਬਿਲਕੁਲ, ਜਿਵੇਂ ਜਿਵੇਂ ਜਾਂਚ ਹੋ ਰਹੀ ਹੈ, ਡੀਆਈਜੀ ਭੁੱਲਰ ਦੀਆਂ ਮੁਸ਼ਕਲਾਂ ਜਿਹੜੀਆਂ ਵੱਧ ਰਹੀਆਂ ਨੇ ਤੇ ਨਾਲ ਹੀ ਜੋ ਇਹਨਾਂ ਦੀ ਡਾਇਰੀ ਦੇ ਵਿੱਚ ਵੀ ਅਫਸਰਾਂ ਦੇ, ਉਦਯੋਗਪਤੀਆਂ ਦੇ ਨਾਮ ਸਾਹਮਣੇ ਆਏ ਆ, ਉਸ ਹਿਸਾਬ ਦੇ ਨਾਲ ਤੇ ਹੁਣ ਬਾਕੀ ਅਫਸਰਾਂ ਦੇ ਵੀ ਸਾਹ ਨਾਲ ਨਾਲ ਸੁੱਕ ਰਹੇ ਨੇ।
ਚਾਲੀ ਜਿਹੜਾ ਸਥਿਤ ਘਰ ਹੈ ਨਾ, ਸੈਕਟਰ ਚਾਲੀ ਚ, ਉੱਥੋਂ ਡਾਇਰੀ ਵੀ ਇੱਕ ਬਰਾਮਦ ਹੋਈ ਜਿਹਦੇ ਚ ਅਫਸਰਾਂ ਨਾਂ ਹੀ। ਗੱਲ ਠੀਕ ਹੈਗੀ ਹੈ ਜੀ।
ਜੀ, ਉਹੀ ਨਾ ਕਿ ਹੁਣ ਉਹਨਾਂ ਦੇ ਵੀ ਸਾਹ ਸੋਕ ਰਹੇ ਨੇ ਕਿ ਇਹ ਤਾਂ ਫਸ ਹੀ ਰਿਹਾ, ਸਾਨੂੰ ਵੀ ਨਾਲ ਹੀ ਲੈ ਕੇ ਡੁੱਬੂਗਾ। ਬਾਕੀ ਦੇਖਦੇ ਹਾਂ ਅੱਗੇ ਅੱਗੇ ਹੋਰ ਕੀ ਕੁਝ ਕਾਰਵਾਈ 'ਚ ਸਾਹਮਣੇ ਆਉਂਦਾ, ਕਿਹਦਾ ਕਿਹਦਾ ਨਾਮ ਆਉਂਦਾ, ਕਿਹਨੂੰ ਕਿਹਨੂੰ ਸੀਬੀਆਈ ਸਮਨ ਭੇਜ ਸਕਦੀ ਹੈ। ਪਰ ਸਾਹਿਬ, ਏਡੀ ਸਾਬਕਾ ਡੀਜੀਪੀ ਦਾ ਵੀ ਮੈਂ ਜ਼ਿਕਰ ਕਰ ਲੈਂਦੀ ਕਿ ਉਹਨਾਂ ਦੇ ਉੱਤੇ ਉਹਨਾਂ ਦੇ ਹੀ ਆਪਣੇ ਬੇਟੇ ਜੋ ਮੁਸਤਫਾ ਨੇ, ਉਹਨਾਂ ਦੇ ਆਪਣੇ ਬੇਟੇ ਦੇ ਕਤਲ ਦੇ ਇਲਜ਼ਾਮ ਲੱਗੇ ਨੇ ਤੇ ਉਸ ਤੋਂ ਲੈ ਕੇ ਹੁਣ ਉਹ ਮੀਡੀਆ ਅੱਗੇ ਆਏ ਨੇ, ਉਹਨਾਂ ਨੇ ਬਿਆਨ ਦਿੱਤਾ ਹੈ ਕਿ ਮੇਰਾ ਸ਼ਮਸ਼ੁਦੀਨ ਜੋ ਜਿਨ੍ਹਾਂ ਨੇ ਸ਼ਿਕਾਇਤ ਕਰਤਾ ਨੇ ਜੋ, ਉਹਨਾਂ ਦੇ ਨਾਲ ਸਾਡਾ ਕੋਈ ਸੰਬੰਧ ਨਹੀਂ ਹੈ, ਉਹ ਸਾਨੂੰ ਪੜੋਸੀ ਦੱਸ ਰਿਹਾ, ਅਜਿਹਾ ਕੁਝ ਵੀ ਨਹੀਂ ਹੈਗਾ। ਤੇ ਬਾਕੀ ਉਹ ਕਹਿੰਦੇ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤਾਂ ਉਦੋਂ ਹੀ ਹੋਣਾ ਹੈ ਜਦੋਂ ਜਾਂਚ ਕਰੇਗੀ, ਮੈਂ ਤਾਂ ਪੂਰਾ ਜਿਹੜਾ ਸਹਿਯੋਗ ਕਰੂੰਗਾ, ਜੇ ਸਿੱਟ ਬਣਾਈ ਆ ਉਸਦਾ ਵੀ ਪੂਰਾ ਸਹਿਯੋਗ ਕਰੂੰਗਾ।
ਜਿਹੜੀ ਗੱਲ ਮੂਸੇਵਾਲੇ ਦੀ ਗੱਲ ਤੁਸੀਂ ਮੁਸਤਫਾ ਦੀ ਗੱਲ ਕੀਤੀ ਹੈ ਜੀ, ਉਹਨਾਂ ਦੀ ਬੇਟੇ ਦੀ ਇੱਕ ਜਿਹੜੀ ਆ ਉਹ ਵੀਡੀਓ ਰਿਲੀਜ਼ ਹੁੰਦੀ ਆ ਸਤਾਈ ਅਗਸਤ ਨੂੰ।
ਜੀ।
ਆਈ ਰਿਲੀਜ਼ ਹੁਣ ਹੋਈ ਹੈ ਸਤਾਈ ਅਗਸਤ ਨੂੰ। ਬਕਾਇਦਾ ਤੌਰ ਤੇ ਜਿਹੜੀ ਵੀਡੀਓ ਰਿਲੀਜ਼ ਹੁੰਦੀ ਹੈ, ਉਹਦੇ ਵਿੱਚ ਦੋਸ਼ ਲਾਉਂਦਾ ਵਾ, ਆਪਣੇ ਪਿਓ ਤੇ ਲਾਉਂਦਾ, ਆਪਣੀ ਮਾਂ ਤੇ ਲਾਉਂਦਾ, ਆਪਣੇ ਭੈਣ ਤੇ ਲਾਉਂਦਾ, ਆਪਣੀ ਪਤਨੀ ਤੇ ਲਾਉਂਦਾ। ਉਹ ਦੋਸ਼ ਅਸੀਂ ਕੱਲ੍ਹ ਵੀ ਡਿਸਕਸ ਕਰ ਚੁੱਕੇ ਅਸੀਂ ਉਹਨਾਂ ਬਾਰੇ ਬਹੁਤੀ ਡਿਟੇਲ 'ਚ ਨਹੀਂ ਜਾਵਾਂਗੇ।
ਨਹੀਂ ਜਾਵਾਂਗੇ ਜੀ।
ਲੇਕਿਨ ਮੁਸਤਫਾ ਸਾਹਿਬ ਕਹਿੰਦੇ ਵੀ ਸਤਾਈ ਨੂੰ ਜਿਹੜੇ ਦੋਸ਼ ਲਾਏ ਸੀ, ਉਹ ਸਾਈਕੋਫੈਂਟ ਜਿਹੜੀ ਬਿਮਾਰੀ ਉਹਦਾ ਮਰੀਜ਼ ਆ। ਇਹ ਬਿਮਾਰੀ ਜਿਹੜੀ ਇਹੋ ਜਿਹੀ ਬਿਮਾਰੀ ਹੈ ਵੀ ਬੰਦੇ ਨੂੰ ਪਤਾ ਹੀ ਲੱਗਦਾ ਮੈਂ ਕੀ ਕਹਿ ਰਿਹਾ ਵਾਂ, ਜੋ ਮੂੰਹ ਚ ਬੋਲੀ ਜਾਂਦਾ। ਕਹਿੰਦਾ ਅੱਠ ਅਕਤੂਬਰ ਨੂੰ ਬਕਾਇਦਾ ਤੌਰ ਤੇ ਉਹਨਾਂ ਦਾ ਖੰਡਨ ਵੀ ਕੀਤਾ ਤਾਂ ਆਪਣੀ ਭੈਣ ਤੇ ਲਾਏ ਦੋਸ਼ਾਂ ਤੋਂ ਉਹਨੇ ਮਾਫੀ ਵੀ ਮੰਗੀ ਤੇ ਨਾਲ ਇੰਨੀ ਗੱਲ ਕਹੀ, ਮੇਰਾ ਪਰਿਵਾਰ ਮੇਰੀ ਪੂਰੀ ਹਿਫਾਜ਼ਤ ਕਰ ਰਿਹਾ।
ਜੀ।
ਤੇ ਮੁਸਤਫਾ ਸਾਹਿਬ ਇਹ ਗੱਲ ਕਹਿੰਦੇ ਆ ਕਿ ਜਿਹੜੀ ਉਹਨੇ ਗੱਲਾਂ ਕੀਤੀਆਂ ਸੀ ਵਾਕਿਆ ਉਹ ਠੇਸ ਪਹੁੰਚਾਉਣ ਵਾਲੀਆਂ ਸੀਗੀਆਂ, ਲੇਕਿਨ ਅੱਠ ਨੂੰ ਸਪਸ਼ਟੀਕਰਨ ਦਿੱਤਾ। ਪਰ ਸਾਨੂੰ ਪਤਾ ਗੁੱਸਾ ਤਾਂ ਸਾਨੂੰ ਹੋਣਾ ਸੀਗਾ, ਲੇਕਿਨ ਅਸੀਂ ਕਹਿੰਦੇ ਬਿਮਾਰ ਹੈ ਕਿ ਅਸੀਂ ਕੀ ਇਲਾਜ ਕਰ ਸਕਦੇ ਹਾਂ?
ਕਰ ਸਕਦੇ ਹਾਂ ਜੀ, ਬਿਲਕੁਲ।
ਹੁਣ ਮੁਸਤਫਾ ਸਾਹਿਬ ਨੇ ਇੰਨੀ ਗੱਲ ਕਹੀ ਵੀ ਜਿਹੜਾ ਪਰਚਾ ਦਰਜ ਕੀਤਾ ਵਾ ਸ਼ਮਸੂਦੀਨ ਚੌਧਰੀ ਵੱਲੋਂ ਕਰਾਇਆ ਗਿਆ ਵਾ, ਉਹ ਨਾ ਸਾਡਾ ਕੋਈ ਰਿਸ਼ਤੇਦਾਰ ਆ, ਨਾ ਸਾਡੇ ਘਰ ਦੇ ਕੋਲ ਰਹਿੰਦਾ ਵਾ।
ਹੂੰ।
ਜਿੱਥੇ ਮਲੇਰਕੋਟਲੇ ਸਾਡਾ ਘਰ ਹੈ, ਉੱਥੋਂ ਦੋ ਕਿਲੋਮੀਟਰ ਦੂਰ ਦਾ ਘਰ ਤੇ ਮੀਡੀਆ ਲਿਖੀ ਜਿਹੜਾ ਗੁਆਂਢੀ ਹੈ ਜੀ। ਫਿਰ ਉਹ ਕਹਿੰਦੇ ਅਸੀਂ ਮਹੀਨੇ 'ਚ ਇੱਕ ਵਾਰੀ ਆਉਂਦੇ ਹਾਂ ਇੱਥੇ ਮਲੇਰਕੋਟਲੇ, ਬਾਕੀ ਅਸੀਂ ਪੰਚਕੂਲਾ ਰਹਿੰਦੇ ਹਾਂ, ਉੱਥੇ ਸਾਡਾ ਆਪਣੀ ਕੋਠੀ ਬਣੀ, ਉੱਥੇ ਘਰ ਹੈ ਸਾਡਾ। ਇਸ ਕਰਕੇ ਸ਼ਮਸੂਦੀਨ ਜਿਹੜੀ ਇਹ ਸਾਡੀ ਸ਼ਿਕਾਇਤ ਕੀਤੀ ਆ, ਇਹ ਸਿਆਸੀ ਤੌਰ ਤੇ ਕੀਤੀ ਹੈ।
ਜੀ।
ਹੁਣ ਸ਼ਮਸੂਦੀਨ ਚੌਧਰੀ ਦੀ ਫੋਟੋ ਇੱਕ ਬਕਾਇਦਾ ਸੁਖਬੀਰ ਸਿੰਘ ਬਾਦਲਾਂ ਵੀ ਰਿਲੀਜ਼ ਹੁੰਦੀ ਹੈ।
ਜਿਹੜੇ ਉੱਥੋਂ ਦੇ ਐਮਐਲਏ ਉਹਨਾਂ ਬਾਰੇ ਕਿਹਾ ਜਾਂਦਾ ਸੀ ਉਹਨਾਂ ਦਾ ਪੀਏ ਹੈ,
ਹੂੰ।
ਜਮੀਲ ਔਰ ਰਹਿਮਾਨ ਨੇ ਇਹ ਇਹ ਲਫ਼ਜ਼ਾਂ 'ਚ ਗੱਲ ਕਹਿ ਦਿੱਤੀ ਆ ਵੀ ਨਾ ਤੇ ਇਹ ਮੇਰਾ ਪੀਏ ਰਿਹਾ ਤੇ ਨਾ ਮੇਰਾ ਪੀਏ ਸੀ, ਤੇ ਨਾ ਇਹ ਆਮ ਆਦਮੀ ਪਾਰਟੀ ਦਾ ਕੋਈ ਵਰਕਰ ਤੇ ਨਾ ਕੋਈ ਲੀਡਰ। ਸਾਡਾ ਇਹਦੇ ਨਾਲ ਕੋਈ ਦੂਰ ਦਾ ਸੰਬੰਧ ਨਹੀਂ ਵੀ ਹੈਗਾ। ਹਾਂ, ਮੇਰੇ ਕੋਲ ਸ਼ੁਰੂ ਵਿੱਚ ਆਇਆ ਸੀ ਇੱਕ ਦੋ ਵਾਰੀ ਇਹ, ਲੇਕਿਨ ਇਹਦੀਆਂ ਹਰਕਤਾਂ ਵੇਖ ਕੇ ਇਹਨੂੰ ਮੈਂ ਤੋਰਤਾ ਸੀ ਘਰ ਨੂੰ ਵੀ ਤੂੰ ਇੱਥੇ ਨਹੀਂ ਰਹਿ ਸਕਦਾ।
ਜੀ।
ਇਸ ਕਰਕੇ ਸਾਡੀ ਤਾਂ ਕੋਈ
ਹੂੰ।
ਹੁਣ ਉਹਨਾਂ ਨੇ ਕਿਹਾ ਵੀ ਜਿਹੜੀ ਸਿੱਟ, ਜਿਹੜਾ ਪਰਚਾ ਦਰਜ ਆ ਝੂਠਾ ਵਾ, ਬੇਬੁਨਿਆਦ ਆ, ਉਹਦੇ ਤੇ ਜੇ ਵੀ ਕੋਈ ਵੀ ਕਾਰਵਾਈ ਹੁੰਦੀ, ਸਿੱਟ ਹੁੰਦੀ ਹੈ, ਕੋਈ ਆ ਕੇ ਇਹਦੇ ਪੁਣਛਣ ਕਰਦੀ ਆ, ਜਾਂਚ ਕਰਦੀ, ਤੇ ਅਸੀਂ ਪੂਰਾ ਸਹਿਯੋਗ ਕਰਾਂਗੇ ਜੀ।
ਬਿਲਕੁਲ, ਉਸ ਉਹਨਾਂ ਨੇ ਬਹੁਤ ਸਹਿਯੋਗ ਕਰਨਗੇ। ਬਾਕੀ ਕਾਰਵਾਈ ਹੋ ਰਹੀ ਹੈ, ਜਾਂਚ ਹੁਣ ਹੋਵੇਗੀ, ਫਿਰ ਪਤਾ ਲੱਗੇਗਾ ਕਿ ਉਹਨਾਂ ਦੇ ਇਹਨਾਂ ਨੂੰ ਹੋਰ ਕੀ ਕੁਝ ਸਾਹਮਣੇ ਆਉਂਦਾ ਇਸ ਨੂੰ ਲੈ ਕੇ। ਬਾਕੀ
ਪਰ ਮੈਂ ਇਹਨਾਂ ਦੀ ਇਹਨਾਂ ਦਾ ਮੈਂ ਹੋਰ ਜੋੜ ਥੋੜ੍ਹਾ ਤੁਹਾਡੇ ਨਾਲ
ਹੂੰ।
ਵੀ ਮੁਸਤਫਾ ਦੇ ਉੱਤੇ ਝੂਠੇ ਪੁਲਿਸ ਮੁਕਾਬਲੇ ਕਰਨ ਦਾ ਦੋਸ਼ ਵੀ ਲੱਗਦਾ। ਇਹ ਗੁਰਦਾਸਪੁਰ ਦਾ ਬਕਾਇਦਾ ਤੌਰ ਤੇ ਐਸਐਸਪੀ ਸੀ ਤੇ ਪੁਲ ਕੁੰਜਰ ਗੈਸਟ ਹਾਊਸ ਗੁਰਦਾਸਪੁਰ ਦੇ ਵਿੱਚ ਚਾਰ ਨੌਜਵਾਨ ਲਿਆ ਕੇ ਫੜ ਕੇ ਇੰਟਰੋਗੇਟ ਕੀਤੇ ਗਏ, ਉਹਨਾਂ ਦੇ ਚੱਡੇ ਪਾੜੇ ਗਏ, ਪੁੱਠੇ ਲਟਕਾਏ ਗਏ।
ਜੀ।
ਉਹਨਾਂ ਦਾ ਬਲਵਿੰਦਰ ਸਿੰਘ ਬਾਜੂ ਭੈਣੀ ਪਾਸਵਾਲ ਦਾ ਸੀ, ਦੂਜਾ ਬਲਵਿੰਦਰ ਸਿੰਘ ਕਾਲਾ ਕਾਹਨੂੰਵਾਨ ਦਾ ਸੀਗਾ, ਤੀਜਾ ਹਰਜਿੰਦਰ ਸਿੰਘ ਰਾਣਾ ਸੀਗਾ ਤੇ ਚੌਥਾ ਸਰੂਪ ਸਿੰਘ ਸੂਬਾ ਗਿਆ ਸੀ ਜਾਗੋਵਾਲ ਦੇ ਬੇਟ ਦਾ ਸੀਗਾ। ਇਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਕੀਤੇ ਗਏ ਮੁਸਤਫਾ ਵੱਲੋਂ ਤੇ ਬਕਾਇਦਾ ਤੌਰ ਤੇ ਸੀਬੀਆਈ ਦੀ ਜਾਂਚ ਹੁੰਦੀ, ਸੀਬੀਆਈ ਪਤਾ ਨਹੀਂ ਕਿਵੇਂ ਇਹਨੂੰ ਬਾਹਰ ਕੱਢ ਦਿੰਦੀ ਆ, ਲੇਕਿਨ ਇੱਕ ਐਸਪੀ ਸਮੇਤ ਅਠਾਈ ਵਾਲਿਆਂ ਤੇ ਪਰਚਾ ਦਰਜ ਹੁੰਦਾ।
ਜੀ।
ਅੱਜ ਕੱਲ੍ਹ ਉਹ ਕੋਰਟ ਚੱਲ ਰਿਹਾ। ਸਾਨੂੰ ਅਫਸੋਸ ਗੱਲ ਦਾ ਹੈਗਾ, ਦੋ ਹਜ਼ਾਰ ਇੱਕ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਬਕਾਇਦਾ ਤੌਰ ਤੇ ਜਿਹੜੇ ਇਹ ਝੂਠੇ ਪੁਲਿਸ ਮੁਕਾਬਲੇ ਦੀ ਜਾਂਚ ਰੁਕਵਾਈ ਕਿਹਨੇ?
ਹੂੰ।
ਅਕਾਲੀ ਸਰਕਾਰ ਨੇ। ਦੋ ਹਜ਼ਾਰ ਇੱਕ ਚ ਅਕਾਲੀ ਸਰਕਾਰ ਸੀ, ਸਤਾਰਾਂ ਸਾਲ ਇਹ ਜਾਂਚ ਰੁਕੀ ਰਹੀ ਤੇ ਅਠਾਰ੍ਹਵੇਂ ਸਾਲ ਚ ਆ ਕੇ ਦੋ ਹਜ਼ਾਰ ਅਠਾਰਾਂ ਚ ਹਾਈ ਕੋਰਟ ਨੇ ਕਿਹਾ ਰੋਕੀ ਕਿਉਂ ਹੈ, ਜਾਂਚ ਕਰੋ। ਤੇ ਫਿਰ ਜਾਂਚ ਨਹੀਂ ਸ਼ੁਰੂ ਹੋਈ। ਪਹਿਲਾਂ ਜੇ ਕਿਤੇ ਪਹਿਲਾਂ ਹੁੰਦੀ ਤੇ ਲੋਕ ਪਹਿਲਾਂ ਜੇਲ੍ਹਾਂ ਚਲੇ ਜਾਂਦੇ।
ਜੀ।
ਅਠਾਰਾਂ ਤੋਂ ਬਾਅਦ ਇੱਕ ਸੌ ਤੀਹ ਪੁਲਿਸ ਵਾਲੇ ਹੁਣ ਤੱਕ ਜੇਲ੍ਹ ਜਾ ਚੁੱਕੇ, ਇੱਕ ਸੌ ਉਨੱਤੀ। ਹੁਣ ਅਠਾਈ ਪੁਲਿਸ ਵਾਲਿਆਂ ਤੇ ਪਰਚਾ ਦਰਜ ਕੀਤਾ। ਇਹਦੇ ਵਿੱਚ ਇੱਕ ਵਿਵੇਕ ਮਿਸ਼ਰਾ ਨਾਂ ਦਾ ਐਸਪੀ ਸੀਗਾ ਜਿਹਨੇ ਸੁਸਾਈਡ ਕਰ ਲਈ ਇਸੇ ਗੱਲ ਤੋਂ ਹੀ ਵੀ ਜਿਹੜਾ ਅਸਲੀ ਦੋਸ਼ੀ ਸੀ ਮੁਸਤਫਾ, ਉਹਨੂੰ ਛੱਡ ਦਿੱਤਾ ਸੀਬੀਆਈ ਨੇ, ਸਾਨੂੰ ਫਸਾ ਦਿੱਤਾ।
ਜੀ।
ਇਸ ਕਰਕੇ ਮੁਸਤਫਾ ਆਪਣਾ ਕਿਰਦਾਰ ਵੀ ਕੋਈ ਸਾਫ਼ ਨਹੀਂ, ਇਹ ਵੀ ਝੂਠੇ ਪੁਲਿਸ ਮੁਕਾਬਲੇ ਦਾ ਸਰਗਨਾ ਰਿਹਾ ਵਾ ਜੀ।
ਹੂੰ। ਹੂੰ। ਦੇਖੋ, ਹੁਣ ਉਹਨਾਂ ਤੇ ਵੀ ਇੱਕ ਮਾਮਲਾ ਦਰਜ ਹੋਇਆ, ਝੂਠਾ ਹੁੰਦਾ ਸੱਚਾ ਹੁੰਦਾ ਤਾਂ ਕਾਰਵਾਈ 'ਚ ਹੀ ਪਤਾ ਲੱਗੇਗਾ। ਬਾਕੀ ਦੇਖਦੇ ਹਾਂ ਕੀ ਕੁਝ ਆਉਂਦਾ ਹੈ ਸਾਹਮਣੇ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।